ਦੋਸਤੋ, welcome back my YouTube channel Veerpalvlog। ਕਿਵੇਂ ਹੋ ਤੁਸੀਂ? ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਮੌਸਮ ਤੁਹਾਨੂੰ ਦਿਖਾਉਂਦੇ ਹਾਂ, ਬੜਾ ਹੀ ਠੰਡਾ ਠੰਡਾ ਤੇ ਹਵਾ ਚੱਲਦੀ ਪਈ ਹੈ ਠੰਡੀ ਠੰਡੀ। ਤੇ ਅੱਜ ਆਪਾਂ ਫੇਰ 2-3 ਦਿਨ ਬਾਅਦ ਵਲੌਗਿੰਗ ਦੀ ਸਟਾਰਟਿੰਗ ਲੱਗੇ ਹਾਂ ਕਰਨ ਗਾਇਸ। ਤੇ ਮੈਂ ਸ਼ੁਰੂ ਤੋਂ ਕਹਿ ਦਿੰਦੀ ਹਾਂ, ਮੇਰੇ ਚੈਨਲ ਨੂੰ ਪਿਆਰ ਤੇ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਗਾਇਸ। ਤੇ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ ਰਾਤ ਦਾ ਹੀ ਗਾਇਸ। ਤੇ ਹੁਣ ਟਾਈਮ ਹੋ ਚੁੱਕਿਆ, ਦੇਖ ਹੀ ਸਕਦੇ ਆ ਤੁਸੀਂ, 12:30, ਨਹੀਂ ਸੌਰੀ, 11:30, ਮਤਲਬ 11 ਵੀ ਹੋ ਗਿਆ, 11:30 ਹੋਣ ਵਾਲੀ ਹੈ ਗਾਇਸ। ਤੇ ਮੈਂ ਥੋੜ੍ਹਾ ਬਹੁਤਾ ਤਾਂ ਕੰਮ ਖਤਮ ਕਰ ਲਿਆ ਮੋਟਾ ਮੋਟਾ। ਤੇ ਅੱਜ ਨਾ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਹੈ, ਠੰਡ ਵੀ ਹੈਗੀ ਆ, ਹਵਾ ਵੀ ਬਹੁਤ ਜ਼ਿਆਦਾ, ਬਟ ਪਹਿਲਾਂ ਵਾਂਗੂ ਨਹੀਂ ਜਿੱਦਾਂ ਕਿ ਧੁੰਦ ਹੁੰਦੀ ਸੀ ਨਾ। ਤੇ ਦੇਖੋ, ਮੈਂ ਬੈੱਡ ਸ਼ੀਟ ਵੀ ਸਾਰੀ ਝਾੜਤੀ, ਬਟ ਰਜਾਈ ਨਹੀਂ ਮੈਂ ਚੱਕੀ ਹੈਗੀ, ਠੰਡ ਬਹੁਤ ਜ਼ਿਆਦਾ ਲੱਗਦੀ ਪਈ ਸੀ। ਮੇਰੇ ਨਾਲ ਇਕੱਲਾ ਆਹ ਵਾਲਾ ਵੈਸੇ ਮੋਟਾ ਇੱਕ ਵਾਲਾ ਪਾਇਆ ਹੋਇਆ ਜੰਪਰ ਉੱਪਰ ਦੀ, ਤੇ ਬਟ ਮੈਂ ਨਾ ਆਹ ਵਾਲਾ ਪਾਉਣਾ ਸੀਗਾ ਮੈਂ। ਇਹ ਬਹੁਤ ਮੋਟਾ ਆ ਇਹ। ਮੈਂ ਨਾ ਮੇਰੇ ਪੈਸੇ ਫਜ਼ੂਲ ਨਹੀਂ ਗਏ, 300 ਰੁਪਏ ਦਾ ਆਇਆ ਸੀਗਾ ਟੀ-ਸ਼ਰਟ ਤੇ ਲੋਅਰ, ਬਹੁਤ ਜ਼ਿਆਦਾ ਗਰਮ ਹੈ। ਤੁਸੀਂ ਦੇਖਿਆ ਹੋਣਾ ਮੇਰੇ ਵਲੌਗ ਦੇ ਵਿੱਚ ਮੈਂ ਇਹੀ ਚੀਜ਼ ਪਾਈ ਰੱਖਦੀ ਹੁੰਦੀ ਹਾਂ। ਤੇ ਇਹ ਮੇਰੇ ਆਪਰੇਸ਼ਨ ਵਾਲੇ ਦਿਨ ਵੀ ਇਹੀ ਪਾਇਆ ਸੀ। ਤੇ ਇਹ ਗਾਇਸ ਬਹੁਤ ਜ਼ਿਆਦਾ ਮੋਟਾ ਵਾ ਨਾ, ਇਹ ਨਾ ਮਤਲਬ ਠੰਡ ਇਹਦੇ 'ਚ ਬਿਲਕੁਲ ਵੀ ਠੰਡ ਨਹੀਂ ਲੱਗਦੀ ਗੀ ਜਦੋਂ ਮੈਂ ਇਹ ਵਾਲਾ ਮਤਲਬ ਪਾ ਲੈਂਦੀ ਹਾਂ, ਇੰਨਾ ਜ਼ਿਆਦਾ ਮੋਟਾ ਵਾ। ਤੇ ਹੁਣ ਬਸ ਮੇਰੇ ਆਹ ਵਾਲੀ ਇਕੱਲੀ ਜੈਂਪਰ ਤੇ ਲੋਅਰ ਪਾਈ ਹੋਈ ਆ, ਮਤਲਬ ਪਜਾਮਾ ਪਾਇਆ ਹੋਇਆ ਰੈੱਡ ਕਲਰ ਦਾ, ਇਹਦੇ ਨਾਲ ਹੀ ਮੈਚਿੰਗ ਹੁੰਦਾ। ਤੇ ਮੈਂ ਨਾ ਬੈੱਡ ਸ਼ੀਟ ਵੀ ਜਿੱਦਾਂ ਤੁਹਾਨੂੰ ਦਿਖਾਇਆ ਕਿ ਮੈਂ ਝਾੜਤੀ ਆ, ਤੇ ਰਸੋਈ ਦਾ ਹੀ ਸਾਰਾ ਕੰਮ ਹੋ ਹੀ ਗਿਆ, ਜਾਣੀ ਦੀ ਭਾਂਡੇ ਵਗੈਰਾ ਮੈਂ ਮਾਂਜਤੇ ਆ ਤੇ ਸਾਰੀ ਸੈਲਫ ਵਗੈਰਾ, ਸਾਰਾ ਗੈਸ ਗੂਸ ਸਾਰਾ ਸਾਫ਼ ਕਰਤਾ ਗਾਇਸ। ਤੇ ਬੈੱਡ ਦੀ ਚਾਦਰ ਵੀ ਤੁਹਾਨੂੰ ਪਤਾ ਜਿੱਦਾਂ ਝਾੜਤੀ ਆ, ਆਹ ਵੀ ਚਾਦਰ ਝਾੜਤੀ, ਰਜਾਈਆਂ ਚੱਕੀਆਂ, ਕਿਉਂਕਿ ਬੱਚੇ ਆਉਣਗੇ, ਠੰਡ ਦਾ ਮੌਸਮ ਆ, ਤੁਹਾਨੂੰ ਪਤਾ ਫੇਰ ਆ ਕੇ ਰਜਾਈਆਂ ਦੇ ਵਿੱਚ ਹੀ ਵੜਨਾ ਵਾ। ਤੇ ਮੈਂ ਉਹਨਾਂ ਦੇ ਆਉਂਦੇ ਨੂੰ ਮੈਂ ਕਿਹਾ ਚਲੋ ਮੈਂ ਝਾੜੂ ਝੂੜੂ ਲਾ ਦਿੰਦੀ, ਪੋਚਾ ਤਾਂ ਮੈਂ ਲਾ ਨਹੀਂ ਸਕਦੀ। ਤੇ ਬਾਹਰਲਾ ਦਿਖਾਉਂਦੇ ਹਾਂ ਤੁਹਾਨੂੰ ਹਾਲ ਕਿ ਕੀ ਹਾਲ ਆ। ਦੇਖੋ, ਰਾਤ ਤਾਂ ਥੋੜ੍ਹਾ ਮੀਂਹ ਪੈ ਗਿਆ ਸੀ, ਜਾਣੀ ਕਿ ਜੇ ਜ਼ਿਆਦਾ ਪੈ ਜਾਂਦਾ ਨਾ ਥੋੜ੍ਹਾ ਨਿੱਖਰ ਜਾਣਾ ਸੀ, ਸਾਫ਼ ਹੋ ਜਾਣਾ ਸੀ। ਤੇ ਹੋ ਹੋ ਹਵਾ ਚੱਲਦੀ ਪਈ ਹੈ, ਦੇਖੋ ਜੀ ਸਾਡੇ ਦਰਖਤ ਦੇਖ ਲਓ ਕਿਵੇਂ ਚੱਲਦੀ ਪਈ ਹੈ ਹਵਾ। ਦਰਖਤਾਂ ਤੋਂ ਹਿਲਦਿਆਂ ਤੁਹਾਨੂੰ ਪਤਾ ਲੱਗਦਾ ਹੀ ਹੋਊਗਾ ਕਿ ਕਿੰਨੀ ਚੱਲਦੀ ਪਈ ਹੈ ਹਵਾ, ਹੈ ਨਾ। ਦੇਖੋ ਟਾਹਲੀ ਸਾਡੀ, ਵੇਖਿਆ? ਤੇ ਆਹ ਦੇਖੋ ਕਿੰਨਾ ਗੰਦ ਆ, ਦੇਖ ਲਿਆ। ਹਜੇ ਉਹ ਢੇਰ ਲੱਗਿਆ ਪਿਆ, ਉਹ ਸਾਹਮਣੇ, ਉਹ ਸਾਹਮਣੇ ਢੇਰ ਲੱਗਿਆ ਪਿਆ, ਦੇਖ ਹੀ ਸਕਦੇ ਤੁਸੀਂ। ਤੇ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ, ਠੰਡੀ ਠੰਡੀ ਹਵਾ। ਸਾਰਾ ਵਿਹੜਾ ਗੰਦ ਨਾਲ ਭਰਿਆ ਹੋਇਆ, ਦੇਖ ਸਕਦੇ ਆ। ਤੇ ਹੁਣ ਆਪਾਂ ਸੁੰਬਰਾਂਗੇ, ਮੈਂ ਹੁਣ ਸੁੰਬਰੂੰਗੀ, ਕਿਉਂਕਿ ਪਹਿਲਾਂ ਠੰਡ ਹੀ ਬਹੁਤ ਸੀਗੀ, ਜੀਅ ਨਹੀਂ ਕਰਦਾ ਸੀਗਾ ਕੁਛ ਵੀ ਕਰਨ ਦਾ ਗਾਇਸ। ਤੇ ਆਹ ਸਾਡਾ ਅੱਗੇ ਅਸੀਂ ਦੋ ਤਿੰਨ ਵਾਰੀ ਮਤਲਬ ਪਹਿਲਾਂ ਸੰਤਰਿਆਂ ਦੇ ਬੂਟੇ ਲਾਏ ਆ, ਸਾਰੇ ਸਾਡੇ ਖੇਹ ਖਰਾਬ ਗਏ ਆ, ਕਿਉਂਕਿ ਸਿਉਂਕ ਲੱਗ ਗਈ, ਸਿਉਂਕ ਖਾ ਗਈ। ਤੇ ਹੁਣ ਇਹਦੇ ਡੈਡੀ ਨੇ ਫੇਰ ਲਿਆ ਕੇ ਲਾ ਦਿੱਤਾ ਸੰਤਰਿਆਂ ਦਾ, ਦੇਖ ਸਕਦੇ ਆ। ਤੇ ਉਹ ਮਤਲਬ ਹੁਣ ਕਿਹਾ ਤਾਂ ਹੈਗਾ ਗਾ ਬਾਈ ਨੇ ਕਿ ਇਹਨੂੰ ਅਗਲੇ ਸਾਲ ਤੋਂ ਅਗਲੇ ਸਾਲ ਤੱਕ ਵੀ ਲੱਗਣ ਲੱਗ ਜੂਗਾ ਫਲ, ਤੇ ਇਹਨੂੰ ਜਦੋਂ ਪਹਿਲਾਂ ਨੂੰ ਲੱਗੂਗਾ ਫਲ, ਤੁਸੀਂ ਇਹਨੂੰ ਤੋੜ ਦਿਓ, ਕਿਉਂਕਿ ਇਹ ਥੋੜ੍ਹਾ ਹੋਰ ਵੱਡਾ ਹੋ ਜੂਗਾ, ਕਿਉਂਕਿ ਦਰਖਤ ਜਦੋਂ ਥੋੜ੍ਹਾ ਵੱਡਾ ਹੋਵੇ ਫੇਰ ਹੀ ਉਹਦਾ ਫਲਾਂ ਦਾ ਭਾਰ ਜਿਹੜਾ ਝੱਲ ਸਕਦਾ ਹੈ ਨਾ। ਜਿੱਦਾਂ ਕਿ ਪਹਿਲਾਂ ਸਾਡਾ ਦਰਖਤ ਛੋਟਾ ਸੀ, ਉਹਨੂੰ ਫਲ ਬਹੁਤ ਜ਼ਿਆਦਾ ਲੱਗ ਗਿਆ ਸੀ ਤੇ ਉਹਦੇ ਟਾਹਣੀਆਂ ਸਾਰੀਆਂ ਝੁੱਕ ਗਈਆਂ ਸੀਗੀਆਂ ਤੇ ਉਹਦੇ ਕਾਰਨ ਟੁੱਟ ਗਈਆਂ ਸੀ। ਬਾਕੀ ਤੇ ਜਿਹੜੇ ਆਹ ਫਲਾਵਰ ਤੁਹਾਨੂੰ ਦਿਖਾਇਆ, ਦੇਖੋ ਕਿੰਨੇ ਪਿਆਰੇ ਹਨਾ, ਗੋਭੀ ਦੇ ਫੁੱਲ ਵਾਂਗੂ ਲੱਗਦੇ ਨਾ, ਉਹ ਤਾਂ ਜਮਾਂ ਹੀ ਗੋਭੀ ਫੁੱਲ ਵਾਂਗੂ ਲੱਗਦਾ ਪਿਆ ਨਾ, ਉਹ ਵਾਈਟ ਵਾਲਾ। ਤੇ ਆਹ ਵਾਲਾ ਦੇਖੋ ਕਿੰਨਾ ਸੋਹਣਾ ਕਲਰ ਜਾਮਨੀ ਜਿਹਾ, ਤੇ ਉਹ ਵਾਲਾ ਦੋਨੇ ਇਹ ਮਤਲਬ ਲੈ ਕੇ ਲਾਏ ਸੀਗੇ। ਤੇ ਆਹ ਹਾਲ ਆ ਵਿਹੜੇ ਦਾ ਗਾਇਸ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਵਿਆ। ਤੇ ਆਪਾਂ ਹੁਣ ਲਾਉਣਾ ਝਾੜੂ ਝੂੜੂ, ਝਾੜੂ ਵਗੈਰਾ ਲਾ ਕੇ ਸਾਰਾ ਚੱਕਦੇ ਆ। ਪੱਤੇ ਤਾਂ ਫਿਰ ਵੀ ਆਈ ਜਾਣੇ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਹੈ ਨਾ। ਤੇ ਚਲੋ ਕੇਰਾਂ ਤਾਂ ਆਪਾਂ ਸੁੰਬਰਾਂਗੇ, ਦੇਖਾਂਗੇ ਫਿਰ। ਦਿਖਾ ਦਿੱਤਾ ਜੀ ਤੁਹਾਨੂੰ ਬਾਹਰਲਾ ਕੀ ਹਾਲ ਆ। ਹੁਣ ਮੈਂ ਕਿਹਾ ਚਲੋ ਮੈਂ ਸਟਾਰਟ ਕਰ ਲਾਂ ਆਪਣਾ ਕੰਮ। ਭਾਂਡੇ ਭੁੰਡੇ ਤਾਂ ਜਿੱਦਾਂ ਮਾਂਜ ਦਿੱਤੇ ਆ, ਤੇ ਪਹਿਲਾਂ ਮੈਂ ਆਹ ਪਾ ਲਾਂ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ ਬਾਹਰ, ਠੰਡ ਬਹੁਤ ਜ਼ਿਆਦਾ। ਮੈਂ ਇਹ ਪਾ ਕੇ ਫਿਰ ਦਾ ਉਹਦਾ ਲਾਉਂਦੇ ਹਾਂ ਝਾੜੂ ਅੰਦਰ ਬਾਹਰ, ਤੇ ਫਿਰ ਫਾਈਨਲੀ ਹੋਰ ਦੇਖਾਂਗੇ ਜਿਹੜੇ ਨਿੱਕੇ ਮੋਟੇ ਰਹਿ ਗਏ ਕੰਮ ਕਰਨ ਵਾਲੇ। ਕੱਪੜੇ ਤਾਂ ਆਪਾਂ ਫਾਈਨਲੀ ਕੱਲ੍ਹ ਧੋਤੇ ਸੀ ਸਾਰੇ ਜਾਣੇ, ਸਾਰੇ ਕੱਪੜੇ ਧੋਤੇ ਸੀ, ਜਾਣੀ ਦੀ ਮਤਲਬ ਛੇ ਚਾਰਾਂ ਦਿਨਾਂ ਦੇ ਕੱਪੜੇ ਫੇਰ ਹੋ ਗਏ ਸੀ, ਕਿਉਂਕਿ ਅਸੀਂ ਹਾਂਜੀ ਚਾਰਾਂ ਦਿਨਾਂ ਦੇ, ਦੋ ਦੋ ਚਾਰ ਦਿਨਾਂ ਦੇ ਇਕੱਠੇ ਹੋ ਗਏ ਸੀ ਕੱਪੜੇ। ਤੇ ਫਿਰ ਕੱਲ੍ਹ ਆਪਾਂ ਸਾਰੇ ਕੱਪੜੇ ਵੀ ਧੋ ਦਿੱਤੇ ਸੀਗੇ ਤੇ ਨਾਲ ਨਹਾ ਲਏ ਸੀਗੇ ਸਾਰੇ ਜਾਣੇ, ਤੇ ਕੰਮ ਫਾਈਨਲ ਹੋ ਗਿਆ। ਹੁਣ 2 ਦਿਨ ਫਿਰ ਨਹੀਂ ਲੋੜ ਹੈਗੀ। ਮੈਂ ਤਾਂ ਵੈਸੇ ਦੂਸਰੇ ਜਾਂ ਤੀਸਰੇ ਦਿਨ ਹੀ ਨਹਾਉਂਦੀ ਹਾਂ, ਬੱਚੇ ਡੇਲੀ ਨਹਾਉਂਦੇ ਕਿਉਂਕਿ ਉਹਨਾਂ ਨੇ ਤਾਂ ਸਕੂਲ ਜਾਣਾ ਹੁੰਦਾ ਗਾ, ਤੇ ਫਿਰ ਤਾਂ ਕਰਕੇ ਬੱਚੇ ਤਾਂ ਡੇਲੀ ਨਹਾਉਂਦੇ ਆ, ਮੈਂ ਨਹੀਂ ਨਹਾਉਂਦੀ, ਮੈਂ ਦੂਸਰੇ ਜਾਂ ਤੀਸਰੇ ਦਿਨ ਹੀ ਨਹਾਉਂਦੀ ਹੁੰਦੀ ਹਾਂ। ਹੁਣ ਆਪਾਂ ਦੇਖਾਂਗੇ ਪਰਸੋਂ ਜਾਂ ਚੌਥੇ ਨੂੰ ਦੇਖਾਂਗੇ, ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਕਿਤੇ ਜਾਣਾ ਹੁੰਦਾ। ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਬਾਹਰਲਾ ਸਾਰਾ ਸੁੰਬਰਤਾ ਫਾਈਨਲੀ, ਅੰਦਰੋਂ ਵੀ ਸੁੰਬਰਤਾ, ਦੇਖ ਸਕਦੇ ਹੋ ਤੁਸੀਂ, ਸਾਰਾ ਮੈਂ ਸਾਫ਼ ਕਰਤਾ। ਤੇ ਥੋੜ੍ਹਾ ਥੋੜ੍ਹਾ ਮੈਂ ਜਾਣੀ ਦੀ ਪੋਚਾ ਲਾਉਣਾ ਸੀ, ਬਟ ਮੈਂ ਪੋਚਾ ਨਹੀਂ ਲਾਇਆ ਗਾਇਸ। ਮੈਂ ਕੋਸ਼ਿਸ਼ ਤਾਂ ਕੀਤੀ ਸੀ ਕਿ ਮੈਂ ਪੋਚਾ ਲਾ ਦੇਵਾਂ, ਤੇ ਮੈਂ ਫਿਰ ਆਹ ਪਾ ਲਿਆ ਝੱਗਾ। ਮੈਂ ਕਿਹਾ ਠੰਡ ਬਹੁਤ ਜ਼ਿਆਦਾ, ਮੈਂ ਸ਼ੋਲ ਨਹੀਂ ਲਿਆ ਤੇ ਮੈਂ ਝਾੜੂ ਲਾ ਦਿੱਤਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰਲਾ। ਤੇ ਬਾਹਰ ਦੇਖੋ ਹਵਾ ਇੰਨੀ ਚੱਲਦੀ ਪਈ ਹੈ ਨਾ, ਮੇਰਾ ਨਾ ਇੰਨਾ ਮਨ ਦੁਖੀ ਹੁੰਦਾ ਨਾ, ਸੱਚੀ ਕਹਿੰਦੇ ਆ। ਵੈਸੇ ਤਾਂ ਦਰਖਤ ਲਾਉਣੀ ਚੰਗੀ ਗੱਲ ਹੁੰਦੀ ਆ, ਬਟ ਨਾ ਜਦੋਂ ਮੈਂ ਇਹ ਚੀਜ਼ਾਂ ਦੇਖਦੀ ਹਾਂ ਨਾ, ਜਦੋਂ ਸਾਡੇ ਘਰੇ ਹਨੇਰੀ ਆਉਂਦੀ ਹੈ ਨਾ, ਮਾੜੀ ਜਿਹੀ ਹਵਾ ਆ ਜਾਏ, ਮੈਨੂੰ ਇੱਦਾਂ ਲੱਗਦਾ ਚਾਰਾਂ ਘਰਾਂ ਦਾ ਗੰਦ ਸਾਡੇ ਘਰ ਦੇ ਵਿੱਚ ਆ ਗਿਆ ਵਾ, ਤੇ ਮੈਨੂੰ ਨਾ ਇੰਨਾ ਔਖਾ ਲੱਗਦਾ। ਦੇਖੋ ਇੱਕ ਤਾਂ ਮੈਂ ਇੱਦਾਂ ਦੀ ਹਾਲ ਦੇ ਵਿੱਚ, ਇੱਕ ਬੱਚੇ ਸਕੂਲ ਜਾਂਦੇ ਆ, ਉਹ ਆ ਕੇ ਵੇਖੋ 3, 3:30, 3:30 ਵਜੇ ਆਉਂਦੇ ਆ। ਉਹ ਆ ਕੇ ਦੇਖੋ ਉਹਨਾਂ ਨੇ ਰੋਟੀ ਵੀ ਖਾਣੀ ਆ ਨਾ, ਚਾਹ ਪਾਣੀ ਪੀਣਾ, ਬਿੰਦ ਰੈਸਟ ਕਰਨੀ ਆ, ਫਿਰ ਕਿਹੜੇ ਵੇਲੇ ਉਹ ਆ ਕੇ ਕੰਮ ਕਰਨਗੇ, ਕਿਹੜੇ ਵੇਲੇ ਉਹ 10 ਮਿੰਟ ਰੈਸਟ ਕਰਨਗੇ ਤੇ ਕਿਹੜੇ ਵੇਲੇ ਆ ਕੇ ਉਹ ਮਤਲਬ ਘਰ ਦਾ ਕੰਮ ਕਰਨਗੇ। ਤੁਸੀਂ ਸੋਚ ਸਕਦੇ ਹੋ, ਸਮਝਦਾਰ ਹੋ ਨਾ, ਤਿੰਨ ਵੀ ਛੋਟੀ ਹੈ ਜਣੀ ਦੀ, ਤੇ ਉੱਤੋਂ ਠੰਡ ਵਾ ਤੇ ਕਿੰਨਾ ਜ਼ਿਆਦਾ ਬੁਰਾ ਹਾਲ ਹੁੰਦਾ ਵਾ। ਤੇ ਇਹ ਦਰਖਤ ਵੈਸੇ ਤਾਂ ਫਾਇਦਾ ਵੀ ਆ, ਬਟ ਬਹੁਤ ਫਾਇਦਾ ਤੋਂ ਜ਼ਿਆਦਾ ਮੈਂ ਤਾਂ ਕਹਿੰਦੀ ਹਾਂ ਇਹਨਾਂ ਦੇ ਨੁਕਸਾਨ ਆ, ਕਿਉਂਕਿ ਜਦੋਂ ਇਹਨਾਂ ਨੂੰ ਝਾੜੂ ਮਾਰਨਾ ਪੈਂਦਾ ਨਾ, ਗੰਦ, ਓ ਹੋ ਹੋ, ਨਾ ਹੀ ਹੋਵੇ ਦਰਖਤ ਤਾਂ ਸੱਚੀ। ਮੈਂ ਤਾਂ ਅੱਜ ਤੁਹਾਨੂੰ ਦਿਖਾਉਂਦੀ ਹਾਂ ਬੈਕ ਕੈਮਰੇ ਰਾਹੀਂ ਹਾਲ ਮੈਂ ਕੀ ਮਤਲਬ ਸਾਰਾ ਸੁੰਬਰਿਆ ਵਿਹੜਾ, ਤੇ ਫੇਰ ਦੇਖੋ ਲੱਗਦਾ ਹੀ ਨਹੀਂ ਸੁੰਬਰਿਆ ਹੋਊਗਾ। 2 ਘੰਟੇ ਮੈਂ ਮਤਲਬ 2 ਘੰਟੇ ਵੀ ਨਹੀਂ, ਸੌਰੀ, ਮਤਲਬ ਘੰਟੇ ਡੇਢ ਘੰਟੇ ਚ ਲਾ ਕੇ ਮੈਂ ਸੁੰਬਰ ਕੇ ਆਈ ਹਾਂ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਹੁਣ ਮੈਂ ਬਾਹਰਲਾ ਬੈਕ ਕੈਮਰੇ ਰਾਹੀਂ ਹਾਲ ਕਿ ਕੀ ਹਾਲ ਹੋਇਆ। ਦੇਖ ਲਓ ਜੀ, ਸਾਰਾ ਮੈਂ ਸੁੰਬਰਿਆ ਤੇ ਆ ਪੱਤੇ ਪੱਤੇ ਫੇਰ ਆਈ ਜਾਂਦੇ। ਉੱਧਰਲਾ ਹਾਲ ਦੇਖ ਲਓ ਫੇਰ, ਦੇਖ ਲਓ ਜੀ ਪੱਤੇ ਪੱਤੇ ਕਿੰਨਾ ਬੁਰਾ ਹਾਲ, ਇੰਨਾ ਢੇਰ ਲਾ ਦਿੱਤਾ ਮੈਂ ਸੁੰਬਰ ਕੇ, ਦੇਖ ਸਕਦੇ ਆ।
ਤੇ ਹੁਣ ਇੱਧਰੋਂ ਦਿਖਾਉਂਦੀ ਹਾਂ, ਦੇਖੋ ਪੱਤੇ ਫੇਰ ਹੋ ਗਏ ਨਾ, ਇਹ ਤਾਂ ਥੋੜ੍ਹੇ ਆ ਦੇਖੀ ਡਿੱਗੀ ਜਾਂਦੇ ਹੋਰ, ਉਹ ਦੇਖੋ, ਦੇਖੇ ਨਾ ਡਿੱਗੀ ਜਾਂਦੇ। ਤੇ ਇੱਧਰਲਾ ਦੇਖ ਲਓ, ਆਹ ਦੇਖ ਸਕਦੇ ਆ, ਉਹ ਮੈਂ ਇਕੱਠੇ ਕੀਤੇ ਸੀ, ਥੋੜ੍ਹਾ ਕੂੜਾ ਦੀਂਹਦਾ ਨਾ ਤੁਹਾਨੂੰ, ਉਹ ਤੇ ਉਹ ਸੀ, ਬਸ ਉਹ ਇਕੱਠੇ ਕੀਤੇ ਸੀ। ਆਹ ਦੇਖ ਲਓ, ਲੱਗਦਾ ਕਿਤੇ ਮੈਂ ਸੁੰਬਰਿਆ ਹੋਊਗਾ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਇਆ, ਸਾਰੇ ਪਾਸੇ ਗੰਦ ਗੰਦ ਖਾਨਾ। ਮੇਰਾ ਨਹੀਂ ਜੀ ਕਰਦਾ ਸੁੰਬਰਨ ਨੂੰ, ਹੁਣ ਨਹੀਂ ਮੈਂ ਸੁੰਬਰਦੀ। ਆਹ ਦੇਖ ਸਕਦੇ ਹਾਂ ਹਵਾ ਨਾਲ ਕਿੰਨੇ ਡਿੱਗੀ ਜਾਂਦੇ ਪੱਤੇ, ਲਓ ਆਹ ਦੇਖੋ ਜੀ, ਸਾਰੇ ਪੱਤੇ ਤੇ ਡਿੱਗੀ ਜਾਂਦੇ। ਮੈਂ ਕਿਹਾ ਮੈਂ ਨਹੀਂ ਹੁਣ ਸੁੰਬਰਨਾ, ਅੱਗ ਲੱਗੇ ਪਰੇ, ਹੁਣ ਕੱਲ੍ਹ ਨੂੰ ਦੇਖਾਂਗੇ। ਤੇ ਹਵਾ ਦੇਖ ਲਓ ਜੀ ਕਿੰਨੀ ਚੱਲਦੀ ਹੈ, ਦਰਖਤਾਂ ਦੇ ਪੱਤਿਆਂ ਤੋਂ ਤੁਸੀਂ ਹਿਸਾਬ ਲਗਾ ਸਕਦੇ ਆ ਕਿ ਕਿੰਨੀ ਜ਼ਿਆਦਾ ਹਵਾ ਚੱਲਦੀ ਪਈ ਆ, ਬਹੁਤ ਜ਼ਿਆਦਾ ਹਵਾ ਚੱਲਦੀ ਪਈ ਆ, ਤਾਂ ਹੀ ਤਾਂ ਫਿਰ ਇੰਨੀ ਹਵਾ ਦਾ ਸੱਚੀ ਬੜਾ ਮਨ ਦੁਖੀ ਹੁੰਦਾ ਵਾ ਇੱਦਾਂ। ਤੇ ਚਲੋ ਫਾਈਨਲੀ ਅੰਦਰ ਦਾ ਤਾਂ ਆਪਾਂ ਸਾਰਾ ਕੰਮ ਖਤਮ ਕਰ ਲਿਆ, ਹੁਣ ਆਪਾਂ ਬੈਠਦੇ ਹਾਂ ਆਰਾਮ ਦੇ ਨਾਲ, ਖਾਂਦੇ ਥੋੜ੍ਹੀ ਜਿਹੀ ਪੰਜੀਰੀ ਗਾਇਸ ਮੈਂ ਪਾ ਕੇ ਰੱਖੀ ਸੀ, ਤੇ ਪੀਂਦੇ ਹਾਂ ਚਾਹ ਆਪਾਂ ਗਰਮਾ ਗਰਮ। ਬਾਹਰਲਾ ਤਾਂ ਇਹੀ ਮੌਸਮ ਰਹਿਣਾ ਵਾ। ਥੋੜ੍ਹੀ ਜਿਹੀ ਧੁੱਪ ਵੀ ਨਿਕਲੀ ਆ, ਦੇਖ ਸਕਦੇ ਹਾਂ, ਆਹ ਦਿਖਾ ਗਈ ਥੋੜ੍ਹੀ ਧੁੱਪ ਸਿਰਹਾਣੇ ਤੇ, ਤੇ ਨਾਲ ਹਵਾ ਚੱਲਦੀ ਪਈ ਆ, ਬੁਰਾ ਹਾਲ ਹੀ ਆ। ਚਲੋ ਮਿਲਦੇ ਹਾਂ। ਤੇ ਚਲੇ ਗਏ ਨੇ ਸਕੂਲ ਤੇ ਮੌਸਮ ਖਰਾਬ ਆ, ਮੀਂਹ ਸੁਬਾਹ ਪੈ ਗਿਆ, ਕਿਤੇ ਕਿਤੇ ਤਾਂ ਗੜੇ ਵੀ ਪੈ ਗਏ ਆ, ਤੇ ਜਿੱਥੇ ਗੜੇ ਪਏ ਆ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਬੈੱਡ ਸ਼ੀਟ ਆਪਾਂ ਝਾੜਤੀ ਆ, ਮੰਜੇ ਵੀ ਝਾੜਤੇ ਆ। ਆਹ ਮੰਜਾ ਮੈਂ ਆਪਣੇ ਰੱਖਿਆ ਕਿਉਂਕਿ ਮੈਂ ਮੌਸਮ ਖਰਾਬ ਆ, ਮੈਂ ਕਿਹਾ ਮੈਂ ਮੰਜੇ ਤੇ ਪੈ ਹੀ ਜਾਊਂਗੀ। ਝਾੜੂ ਝੂੜੂ ਆਪਾਂ ਲਾਉਣਾ ਵਾ, ਚਾਹ ਚੂਹ ਪੀ ਲਈ ਆ ਤੇ ਭਾਂਡੇ ਵੀ ਮਾਂਜ ਲਏ ਨੇ, ਥੋੜ੍ਹੇ ਬਹੁਤਾ ਕੰਮ ਰਹਿ ਗਿਆ। ਤੇ ਆਹ ਸਾਡਾ ਛੋਟਾ ਮੁੰਡਾ ਘਰੇ ਰਹਿ ਪਿਆ, ਅੱਜ ਮੀਂਹ ਸੀ ਕਹਿੰਦਾ, ਤੇ ਰੋਟੀ ਖਾਣ ਲੱਗਾ। ਦੇਖੋ ਜੀ ਕੀ ਕੀ ਖਾਂਦੇ, ਖਾਣੇ ਦੇ ਤਰੀਕੇ ਦੇਖੋ, ਮੱਠੀ, ਬ੍ਰੈਡ, ਗਾਜਰ ਮਟਰ ਦੀ ਸਬਜ਼ੀ, ਦੋ ਰੋਟੀਆਂ। ਫਾਈਨਲੀ ਚਲੋ ਡਨ, ਖਾ ਲਓ। ਤੇ ਹੁਣ ਆਪਾਂ ਬਾਹਰਲਾ ਮੌਸਮ ਤੁਹਾਨੂੰ ਦਿਖਾਉਂਦੇ ਹਾਂ। ਬਾਹਰਲਾ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਗਾਇਸ, ਦੇਖ ਸਕਦੇ ਹਾਂ ਬਾਰੀ ਵਿੱਚ। ਆਹ ਦੇਖੋ ਜੀ ਮੌਸਮ ਕੁਛ ਇੱਦਾਂ ਦਾ ਵਾ, ਤੇ ਹਜੇ ਵੀ ਬਰੀਕ ਬਰੀਕ ਕਣੀ ਜੀ ਕਿਤੇ ਨਾ ਕਿਤੇ ਪੈਂਦੀ ਪਈ ਆ, ਭੂਰ ਜੀ ਪੈਂਦੀ ਪਈ ਆ, ਕਣੀਆਂ ਬਰੀਕ ਬਰੀਕ ਪੈਂਦੀਆਂ ਹੀ ਪਈਆਂ। ਤੇ ਮੈਂ ਝਾੜੂ ਲਾਉਣਾ ਤੇ ਮੈਂ ਵੇਖੋ ਕਿਵੇਂ ਲਾਵਾਂ, ਵਿਹੜਾ ਸਾਰਾ ਗਿੱਲਾ ਹੋਇਆ ਪਿਆ ਵਾ ਤੇ ਪੱਤੇ ਵੀ ਜੰਮੇ ਪਏ ਆ, ਉਹ ਢੇਰ ਪਿਆ ਉੱਦਾਂ ਹੀ, ਚੱਕਿਆ ਹੀ ਨਹੀਂ ਅਸੀਂ। ਤੇ ਮਿਲਦੇ ਹਾਂ ਜੀ ਤੁਹਾਨੂੰ ਰੋਟੀ ਰੂਟੀ ਖਾ। ਇਹ ਹੈਗਾ ਗਾ ਨੈਕਸਟ ਡੇ ਤੇ ਮੈਂ ਕਿਹਾ ਮੈਂ ਵਲੌਗ the and ਕਰ ਦੇਵਾਂ। ਐਂਡ ਤਾਂ ਮੈਂ ਕੱਲ੍ਹ ਹੀ ਕਰ ਦੇਣਾ ਸੀ, ਬਟ ਕੱਲ੍ਹ ਮਤਲਬ ਕੱਲ੍ਹ ਮੂਡ 'ਚ ਨਹੀਂ ਹੋਇਆ ਹੈਗਾ। ਕੱਲ੍ਹ ਨਾ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਸੀਗਾ, ਕੱਲ੍ਹ ਮੀਂਹ ਹਨੇਰੀ ਸੀਗੀ, ਜਾਣੀ ਦੀ ਥੋੜ੍ਹਾ ਥੋੜ੍ਹਾ ਮੀਂਹ ਵੀ ਸੀਗਾ ਤੇ ਮਤਲਬ ਹਵਾ ਤਾਂ ਮੀਂਹ ਨਹੀਂ ਸੀਗਾ, ਮਤਲਬ ਵੀ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀ, ਮੀਂਹ ਵਾਲਾ ਮੌਸਮ ਹੋਇਆ ਬਣਿਆ ਸੀ। ਪਰ ਅੱਜ ਸੁਬਾਹ ਮੀਂਹ ਆ ਗਿਆ ਥੋੜ੍ਹਾ ਜਿਹਾ, ਕੱਲ੍ਹ ਸੀਗਾ ਥੋੜ੍ਹਾ ਜਿਹਾ ਮੀਂਹ, ਬਟ ਅੱਜ ਸੁਬਾਹ ਫੇਰ ਮੀਂਹ ਆ ਗਿਆ ਥੋੜ੍ਹਾ ਜਿਹਾ ਤੇ ਇੰਨੀ ਜ਼ਿਆਦਾ ਹਨੇਰੀ। ਕੱਲ੍ਹ ਮੈਂ ਦੋ ਵਾਰੀ ਵਿਹੜਾ ਸੁੰਬਰਿਆ ਸੀਗਾ ਤੇ ਦੋਨੇ ਵਾਰੀ ਫੇਰ ਹਨੇਰੀ ਆ ਕੇ ਜਿਹੜਾ ਮੈਂ ਸੁੰਬਰਿਆ ਸੀ ਸਾਰਾ ਫੇਰ ਖਲਾਰਾ ਪੈ ਗਿਆ ਸਾਰੇ ਵਿਹੜੇ 'ਚ, ਜਿੱਦਾਂ ਕਿ ਮੈਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਇਆ ਹੀ ਸੀਗਾ। ਤੇ ਫਿਰ ਅੱਜ ਮੈਂ ਕਿਹਾ ਮੈਂ ਚਲੋ ਵਲੌਗ the and ਕਰਦਾ, ਤੇ ਅੱਜ ਮੈਂ ਵਿਹੜਾ ਸੁੰਬਰਤਾ ਸਾਰਾ, ਜਾਣੀ ਦੀ ਕਲੀਨ ਸਾਫ਼ ਕਰ ਦਿੱਤਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਬੈਕ ਕੈਮਰੇ ਰਾਹੀਂ, ਬਟ ਮੈਂ ਕਿਹਾ ਹੁਣ ਮੈਂ ਪਹਿਲਾਂ ਸਾਹ ਲੈ ਲਵਾਂ, ਅੱਧਾ ਘੰਟਾ ਸਾਹ ਲੈ ਕੇ, ਮੇਰੀ ਢੂਈ ਦਾ ਬੁਰਾ ਹਾਲ ਹੀ, ਬਾਸੀ ਹੋਈ ਪਈ ਆ। ਤੇ ਟਾਈਮ ਹੋ ਗਿਆ ਹੁਣ 3:30 ਤੇ 3:15 ਮੈਂ 12:15 ਲੱਗੀ ਸੁੰਬਰਨ, 3:15 ਆਈ ਆ, ਲਾ ਲਓ 3 ਘੰਟੇ ਹੋ ਗਏ ਨਾ ਪੂਰੇ।
ਤੇ 3 ਘੰਟੇ ਪੂਰੇ ਹੋ ਗਏ ਮੈਨੂੰ ਵਿਹੜਾ ਸੁੰਬਰਦੀ ਨੂੰ, ਇੰਨਾ ਜ਼ਿਆਦਾ। ਤੇ ਕਿੰਨੇ ਕੜਾਹੀਏ ਚੱਕੇ ਆਪਾਂ? ਸੱਤ ਕੜਾਹੀਏ ਪੂਰੇ ਚੱਕੇ ਨਾ?
ਸੱਤ ਨਹੀਂ, 10 ਚੱਕੇ ਆ।
10 ਕਿਉਂ ਚੱਕੇ ਆ?
10 ਚੱਕੇ ਆ ਕਿਉਂਕਿ
ਹਾਂ, ਸੱਤ ਤਾਂ ਆਪਾਂ ਉਧਰੋਂ ਹੀ ਚੱਕੇ ਸੀਗੇ। ਹਾਂ, ਇੰਨੇ ਕੜਾਹੀਏ ਵੇਲੇ 'ਚ ਚੱਕੇ ਆ ਕੂੜੇ ਦੇ, ਮਤਲਬ ਪੱਤਿਆਂ ਦੇ। ਇੰਨਾ ਜ਼ਿਆਦਾ ਪੱਤ ਖਾਨਾ, ਓ ਹੋ ਹੋ, ਦੇਖ ਦੇਖ ਕੇ ਮੇਰਾ ਤਾਂ ਮਨ ਇੰਨਾ ਜ਼ਿਆਦਾ ਦੁਖੀ ਤੇ ਇੰਨਾ ਜ਼ਿਆਦਾ ਮੈਨੂੰ ਹੁਣ ਮੈਂ ਤੇ ਢੂਈ ਦੇ ਵੱਸ ਹੋਈ ਪਿਆ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਮੈਂ ਚਾਹ ਪੀਤੀ ਹੈ ਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਆਰਾਮਦਾਰੀ ਕਰ ਲਾਂ, ਫਿਰ ਆਪਾਂ ਵਲੌਗ the and ਕਰ ਦਿੰਦੇ ਹਾਂ। ਮੈਂ ਤੁਹਾਨੂੰ ਬਾਹਰਲਾ ਦਿਖਾਉਂਦੀ ਹਾਂ। ਅੱਜ ਸਾਡੇ ਬਾਪੂ ਜੀ ਬੈਠੇ ਨੇ, ਪੂਜਯ ਪਿਤਾ ਸ੍ਰੀ, ਤੇ ਮੈਂ ਕਿਹਾ ਜੋ ਥੋੜ੍ਹਾ ਜਿਹਾ ਮਿਸਬਿਹੇਵ ਕਰਦੇ ਆ ਸਾਡੇ ਨਾਲ, ਅਸੀਂ ਇਸ ਕਰਕੇ ਉਹਨੂੰ ਵਿੱਚ ਨਹੀਂ ਲੈ ਕੇ ਆਉਂਦੇ ਵੀ ਉਹ ਸਾਨੂੰ ਕਿਤੇ ਕੈਮਰਾ ਦੇਖ ਕੇ ਤੂੰ ਤੂੰ ਮੈਂ ਮੈਂ ਲੱਗ ਨਾ ਜਾਣ ਕਰਨ, ਇਸ ਕਰਕੇ ਆਪਾਂ ਨਹੀਂ ਲੈ ਕੇ ਆਉਂਦੇ ਉਹਨੂੰ ਵਿੱਚ। ਤੇ ਬੱਚੇ ਆ ਗਏ ਸੀ ਸਕੂਲੋਂ, ਹੁਣ ਆ ਗਏ ਜਾਣੀ ਦੀ ਸਾਰੇ ਜਣੇ। ਤੇ ਛੋਟੇ ਨੂੰ ਜਿੱਦਾਂ ਕਿ ਪਤਾ ਹੀ ਆ ਤੁਹਾਨੂੰ, ਮੈਂ ਦਿਖਾਇਆ, ਉਹ ਭੇਜਿਆ ਨਹੀਂ ਹੈਗਾ ਉਹਨੂੰ ਮੈਂ। ਤੇ ਇਹਨੂੰ ਤਾਂ ਬਸ ਗੇਮ ਤੋਂ ਬਿਨਾਂ ਹੋਰ ਕੁਛ ਨਹੀਂ ਸੁੱਝਦਾ ਹੈਗਾ, ਬਸ ਇਹਨੂੰ 24 ਘੰਟੇ ਗੇਮ ਦੀ, ਮੇਰੇ ਸੋਹਣੇ ਪੁੱਤਰ ਜੀ ਨੂੰ। ਪਰ ਇਹ ਸੋਹਣਾ ਪੁੱਤ ਪੁੱਤ ਕਹਿ ਕਹਿ ਕੇ ਇਹਨੂੰ ਮੈਂ ਸਿਰ ਚੜ੍ਹਾ ਲਿਆ ਤੇ ਇਹ ਮੇਰੇ ਸਿਰ ਚੜ੍ਹ ਗਿਆ। ਤੇ ਕੰਮ ਨੂੰ ਤਾਂ ਜਦੋਂ ਆਪਾਂ ਕਹਿ ਦਿੰਦੇ ਹਾਂ ਤੇ ਬਸ ਖਾਣ ਵਾਂਗੂ ਪੈਂਦਾ, ਕੰਮ ਬਿਲਕੁਲ ਨਹੀਂ ਕਰਦਾ ਹੈਗਾ। ਤੇ ਕੁੜੀ ਹੈ ਮੇਰੀ, ਉਹ ਹੁਣ ਆਈ ਆ। ਤੇ ਬਸ ਅੰਦਰ ਤਾਂ ਮੈਂ ਝਾੜੂ ਝੂੜੂ ਲਾ ਹੀ ਦਿੱਤਾ ਸੀਗਾ। ਅੰਦਰਲਾ ਤਾਂ ਮੈਂ ਪਹਿਲਾਂ ਨਿਬੇੜ ਹੀ ਦਿੰਦੀ ਹੁੰਦੀ, ਕਿਉਂਕਿ ਉਹ ਤਾਂ ਮੈਂ ਹੌਲੀ ਹੌਲੀ ਕਰ ਲੈਂਦੀ। ਬਾਹਰਲਾ ਹੀ ਸੀਗਾ ਬਾਹਲਾ, ਬਾਹਰਲਾ ਵੀ ਮੈਂ ਕਰ ਲੈਂਦੀ ਹੁੰਦੀ ਹਾਂ। ਪਤਾ ਕੀ ਗੱਲ ਆ, ਹੁਣ ਜਦੋਂ ਗੰਦ ਬਾਹਲਾ ਜ਼ਿਆਦਾ ਹੋਵੇ, ਉਹਨੂੰ ਜ਼ੋਰ ਲਾ ਕੇ ਸੁੰਬਰਨਾ ਪੈਂਦਾ ਹੈ ਨਾ। ਜਦੋਂ ਥੋੜ੍ਹੇ ਜਿਹੇ ਪੱਤੇ ਹੋਣ ਤਾਂ ਤੁਹਾਨੂੰ ਪਤਾ ਹੀ, ਫਿਰ ਉਹ ਤਾਂ ਮੈਂ ਹੌਲੀ ਹੌਲੀ ਖੜ੍ਹੀ ਖੜ੍ਹੀ ਸੁੰਬਰ ਦਿੰਦੀ ਹੁੰਦੀ ਹਾਂ। ਉਹ ਤਾਂ ਹਰ ਕੋਈ ਬੰਦਾ ਕਰ ਹੀ ਦਿੰਦਾ। ਜਦੋਂ ਹੁਣ ਪੱਤੇ ਜ਼ਿਆਦੇ, ਫਿਰ ਉਹਨੂੰ ਪੂਰਾ ਜ਼ੋਰ ਲਾ ਕੇ ਨੀਵੀਂ ਹੋ ਕੇ ਸੁੰਬਰਨਾ ਪੈਂਦਾ। ਅੱਜ ਮੈਂ ਐਂ ਕੀਤਾ ਤੇ ਹੁਣ ਮੇਰੀ ਢੂਈ ਦੀ ਬੱਸ ਹੋਈ ਪਈ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਹਰਲਾ। ਚਲੋ ਜੀ, ਫਿਰ ਵਲੌਗ ਜਲਦੀ ਦੀ ਐਂਡ ਕਰਦੇ ਹਾਂ। ਤੇ ਕੁੜੀ ਮੇਰੀ ਵਿਚਾਰੀ ਰੋਟੀ ਖਾਣ ਲੱਗੀ ਆ ਹੁਣ ਸਕੂਲ ਤੋਂ ਆ ਕੇ, ਦੇਖ ਸਕਦੇ ਹਾਂ। ਇਹਦਾ ਖਾਣਾ ਦੇਖ ਲਓ ਜੀ, ਰੋਟੀਆਂ ਤੇ ਗਾਜਰਾਂ ਦੀ ਸਬਜ਼ੀ, ਜਿੱਦਾਂ ਕਿ ਮੈਂ ਪਹਿਲਾਂ ਮੇਰਾ ਮੁੰਡਾ ਖਾਂਦਾ ਸੀ, ਤੇ ਬ੍ਰੈਡ। ਬਸ ਇਹਦੀ ਕਮੀ ਇਹ ਰਹਿ ਗਈ, ਮੱਠੀ ਨਹੀਂ ਲਈ ਕੁੜੀਏ। ਹੁਣ ਤੇ ਮੱਠੀ ਵੀ ਲਈ ਸੀ ਅਸੀਂ, ਮੱਠੀ ਵੀ ਖਾਧੀ ਸੀ। ਖਾ ਵੀ ਲਈ। ਓ ਮਾਈ ਗੋਡ, ਮੈਂ ਤਾਂ ਕਹੀ ਜਾਂਦੀ ਨੇ ਖਾ ਵੀ ਲਈ। ਵੇ ਕਿੰਨੀ ਚੁਸਤ ਚਲਾਕ ਕੁੜੀ ਮੇਰੀ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਬਾਹਰ ਦਿਖਾਉਂਦੇ ਹਾਂ। ਤੋਂ ਦੇਖ ਸਕਦੇ ਹਾਂ ਵਿਹੜਾ ਆਪਾਂ ਸਾਫ਼ ਕਰਤਾ ਸਾਰਾ ਤੇ ਕੂੜਾ ਦੇਖ ਲਓ ਕਿੰਨਾ ਸੀ। ਤੇ ਹੁਣ ਇਸ ਟਾਈਮ ਧੁੱਪ ਨਿਕਲੀ ਹੋਈ ਆ, ਦੇਖੋ ਮੌਸਮ, ਸੂਰਜ ਦੇਵਤਾ ਜੀ ਤੇ ਧੁੱਪ ਵੇਖੋ ਹੁਣ। ਤੇ ਵਿਹੜਾ ਦੇਖੋ ਸਾਰਾ ਕਲੀਨ ਕਰਤਾ ਨਾ, ਤੇ ਉਹ ਗਈ ਹੁਣ ਬੱਸ ਵੀ, ਕਿੰਨਾ ਸਾਰਾ ਸਾਫ਼ ਸਾਫ਼ ਕਰਤਾ। ਉਹ ਬੈਠੇ ਸਾਡੇ ਪਿਤਾ ਸ਼੍ਰੀ, ਬਾਪੂ ਜੀ ਸਾਡੇ ਅਖਬਾਰ ਪੜ੍ਹਦੇ ਪਏ ਨੇ। ਤੇ ਉਧਰਲਾ ਵਿਹੜਾ ਵੀ ਦੇਖ ਲਓ, ਤੇ ਸਾਰਾ ਮੈਂ ਸੁੰਬਰਤਾ, ਸਾਰਾ ਸਾਫ਼ ਕਰਤਾ ਸੁੰਬਰ ਕੇ, ਤੇ ਇਸੇ ਕਰਕੇ ਮੈਨੂੰ 3 ਘੰਟੇ ਲੱਗੇ ਆ। ਦੇਖ ਸਕਦੇ ਆ ਸਾਰਾ ਕਲੀਨ। ਤੇ ਘਰ ਤਾਂ ਸੱਚੀ ਸੋਹਣਾ ਹੀ, ਮਤਲਬ ਸਾਫ਼ ਸੁਥਰਾ ਹੀ ਵਧੀਆ ਲੱਗਦਾ ਸੋਹਣਾ, ਹੈ ਨਾ। ਤੇ ਵੈਸੇ ਮੀਂਹ ਹਨੇਰੀ ਦੱਸਿਆ ਹੋਇਆ ਸੀ 3 ਦਿਨ ਦਾ। ਤੇ ਆਹ ਦੇਖੋ ਜੀ ਇੱਧਰੋਂ। ਜੀ, ਇਸੇ ਸ਼ਬਦਾਂ ਨਾਲ ਕਰਦੇ ਹਾਂ ਵਲੌਗ the and. Video ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਿਆਰਾ ਨਾਲ ਕਮੈਂਟ ਵੀ ਕਰ ਦਿਓ। ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ ਨਵੀਂ ਸਵੇਰ ਦੇ ਨਾਲ। ਤਦ ਤੱਕ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ ਤੇ ਵੀਡੀਓ ਨੂੰ ਦੇਖ ਕੇ ਲਾਈਕ ਕਰ ਦਿਆ ਕਰੋ। ਠੀਕ ਹੈ ਜੀ, ਬਾਏ ਬਾਏ।